ਅੱਜ ਸਾਡੀ ਕਣਕ ਦਾ ਭਾਅ 2400 ਰੁਪਇਆ ਕੁਇੰਟਲ ਇੱਥੇ ਹੈਗਾ ਤੇ ਜੇ ਆਪਾਂ ਜਿੱਥੇ ਅਸੀਂ ਵਾਪਸ ਆਏ ਹਾਂ, ਉੱਥੋਂ 2 ਮੀਲ ਅੱਗੇ ਲੱਗੇ ਜਾਂਦੇ ਤੇ ਉੱਥੇ ਭਾਅ ਸਾਨੂੰ 3400 ਰੁਪਇਆ ਕੁਇੰਟਲ ਮਿਲਣਾ ਸੀਗਾ। ਸਾਨੂੰ ਕਿਉਂ ਗੁਲਾਮ ਬਣਾ ਕੇ ਰੱਖਿਆ ਹੈ? ਜੇ ਸਾਡੀ ਮਾਲੀ ਹਾਲਤ ਨੂੰ ਨਹੀਂ ਦੇਖਣਾ, ਜੇ ਬਾਰਡਰ ਖੁੱਲ੍ਹਦਾ ਹੈ, 70 ਲੱਖ ਬੇਰੁਜ਼ਗਾਰ ਸਾਡੇ ਮੁੰਡੇ ਨੌਕਰੀਆਂ ਤੇ ਲੱਗਦੇ ਆ। ਹੁਣ ਇੱਥੋਂ ਸਮਾਨ ਸਾਡਾ ਕਣਕ ਦਾ, ਮਿਸਤਰੀਆਂ ਦਾ ਬਣਿਆ ਮਸ਼ੀਨਰੀ, ਟਰੈਕਟਰ, ਪਹਿਲਾਂ ਤਾਂ ਜਾਂਦੇ ਆ ਸੂਰਤ, ਸੂਰਤ ਤੋਂ ਜਾਂਦੇ ਆ ਕਰਾਚੀ, ਕਰਾਚੀ ਤੋਂ ਆ ਕੇ ਫੇਰ ਆ 3 ਮੀਲ ਇੱਥੇ ਬਾਰਡਰ ਹੈ, ਇੱਥੇ ਫੇਰ ਆ ਜਾਂਦੇ। ਬਣਦੇ ਇੱਥੇ ਹੈ, ਪਰ ਗੇੜਾ ਕੱਢ ਕੇ ਏਡਾ ਇੱਥੇ ਪਾਕਿਸਤਾਨ ਚ ਆਉਂਦੇ ਆ, ਜਿਹੜਾ ਸਾਡਾ ਵੱਟ ਨਾਲ ਵੱਟ ਲੱਗਦੀ ਹੈ। ਹੁਣ ਇਹਦਾ ਦੱਸੋ, ਇਹਦਾ ਲੌਜਿਕ, ਇਹਦੀ ਦਲੀਲ ਇਹ ਕੀ ਹੈ? ਮੇਰਾ ਮਤਲਬ ਹੈ, ਸਰਦਾਰ ਸੁਖਬੀਰ ਸਿੰਘ ਬਹੁਤ ਅੱਛੇ ਆਦਮੀ ਹੈ, ਖਾਂਦੇ ਪੀਂਦੇ ਹੈ, ਉਹਨਾਂ ਦਾ ਢਿੱਡ ਬਹੁਤ ਮੋਟਾ ਹੋ ਗਿਆ, ਦਿਮਾਗ ਖਾਲੀ ਹੋਇਆ ਪਿਆ। ਹੁਣ ਇਹੋ ਜਿਹੇ ਬੰਦਾ ਪ੍ਰਧਾਨ ਅਕਾਲੀ ਦਲ ਸਿੱਖਾਂ ਦਾ ਬਣ ਕੇ ਕਰੂਗਾ ਕੀ, ਜਿਹਦਾ ਦਿਮਾਗ ਹੀ ਖਤਮ ਹੋਇਆ ਪਿਆ ਹੈ। ਜਿਹੜੇ ਭਿੰਡਰਾਂ ਵਾਲਿਆਂ ਦੇ ਲਿਬਾਸ ਪਹਿਨਦੇ ਹੈ ਤੇ ਫੇਰ ਪਰਸੋਂ ਆਪਣੀ ਮੀਟਿੰਗ 'ਚ ਕਹਿੰਦੇ ਅਸੀਂ ਤਾਂ ਚੀਫ ਮਿਨਿਸਟਰ ਬਣਨਾ। ਹੁਣ ਅਸੀਂ ਚੀਫ ਮਿਨਿਸਟਰ ਨੂੰ ਕੀ ਕਰਨਾ, ਜਦੋਂ ਸਾਡੀ ਗੱਲ ਹੀ ਨਹੀਂ ਹੁੰਦੀ? ਜਿੰਨਾ ਚਿਰ ਆਪਣੀ ਬਾਦਸ਼ਾਹੀ ਨਹੀਂ ਆਉਂਦੀ, ਭਿੰਡਰਾਂ ਵਾਲਿਆਂ ਦੀ ਵਾਕ ਪੂਰਾ ਨਹੀਂ ਹੁੰਦਾ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਵਾਹਗੇ ਖੜੇ ਆ ਇਸ ਟਾਈਮ ਦੇ ਉੱਤੇ ਤੇ ਵਾਹਗੇ ਥੋੜੀ ਦੇਰ ਪਹਿਲਾਂ ਪ੍ਰੋਟੈਸਟ ਕੀਤਾ ਗਿਆ ਅਕਾਲੀ ਦਲ ਅੰਮ੍ਰਿਤਸਰ ਵੱਲੋਂ। ਪਿਛਲੇ ਸਾਲ ਵੀ ਇੱਥੇ ਅਰਦਾਸ ਬੇਨਤੀ ਕੀਤੀ ਗਈ ਸੀ, ਕਾਨਫਰੰਸ ਕੀਤੀ ਗਈ ਸੀ, ਅੱਜ ਵੀ ਕਾਨਫਰੰਸ ਹੋਈ ਆ, ਨਾਲ ਪ੍ਰੋਟੈਸਟ ਕੀਤਾ ਗਿਆ। ਪ੍ਰੋਟੈਸਟ ਦੀ ਰੂਪਰੇਖਾ ਤੁਸੀਂ ਵੇਖ ਚੁੱਕੇ ਹੋ। ਸਰਦਾਰ Simranjit Singh Mann ਅੱਗੇ ਵਧੇ, ਕਿਹਾ ਗਿਆ ਕਿ ਸਾਨੂੰ ਜ਼ੀਰੋ ਲਾਈਨ ਤੱਕ ਤੇ ਜਾ ਲੈਣ ਦਿਓ, ਜਿੱਥੋਂ ਤੱਕ ਸਾਡਾ ਇਲਾਕਾ ਵਾ ਉੱਥੇ ਜਾ ਕੇ ਅਸੀਂ ਪ੍ਰੋਟੈਸਟ ਤੇ ਕਰ ਸਕੀਏ ਕਿ ਸਾਡੀਆਂ ਫਸਲਾਂ ਚੱਕ ਲਓ, ਸਾਡੀਆਂ ਫਸਲਾਂ ਇੱਧਰਲੇ ਪਾਸੇ ਜਾ ਲੈਣ ਦਿਓ। ਸਰਦਾਰ Simranjit Singh Mann ਸਾਡੇ ਨਾਲ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਹਾਂ ਮਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਵਪਾਰਕ ਸਾਂਝ ਵਾਸਤੇ ਤੁਸੀਂ ਅੱਜ ਗੱਲ ਕਰ ਰਹੇ ਹੋ। ਵਪਾਰਕ ਸਾਂਝ ਬੜੇ ਲੰਬੇ ਸਮੇਂ ਤੋਂ ਬੰਦ ਹੋਈ ਪਈ ਆ, ਕੀ ਲੱਗਦਾ ਕਦੋਂ ਤੱਕ ਖੁੱਲਣ ਦੀ ਆਸਵੰਦ ਰੱਖਦੇ ਹੋ?
ਦੇਖੋ ਸਰਦਾਰ ਸਾਹਿਬ, ਅਸੀਂ ਚਾਹੁੰਦੇ ਹਾਂ ਕਿ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਖੁੱਲ੍ਹੇ। ਜਿਹੜੇ ਮੁਸਲਮਾਨ ਮੁਲਕ ਨੇ ਉੱਥੇ ਕਣਕ ਦੀ ਤੋਟ ਹੈ। ਅੱਜ ਸਾਡੀ ਕਣਕ ਦਾ ਭਾਅ 2400 ਰੁਪਇਆ ਕੁਇੰਟਲ ਇੱਥੇ ਹੈਗਾ ਤੇ ਜੇ ਆਪਾਂ ਜਿੱਥੇ ਅਸੀਂ ਵਾਪਸ ਆਏ ਹਾਂ, ਉੱਥੋਂ 2 ਮੀਲ ਅੱਗੇ ਲੱਗੇ ਜਾਂਦੇ ਤੇ ਉੱਥੇ ਭਾਅ ਸਾਨੂੰ 3400 ਰੁਪਇਆ ਕੁਇੰਟਲ ਮਿਲਣਾ ਸੀਗਾ। ਤੇ ਸਾਡੇ ਜਿਹੜੇ ਮਜ਼ਦੂਰ ਕਿਸਾਨ ਨੇ, ਉਹ ਕਰਜ਼ਈ ਹੋਈ ਬੈਠੇ ਹੈ ਤੇ ਸੈਂਟਰ ਦੀ ਸਰਕਾਰ ਸਾਡੇ ਕਿਸਾਨ ਜਥੇਬੰਦੀਆਂ ਦੀ ਗੱਲ ਨਹੀਂ ਮੰਨਦੀ।
ਤੇ ਇਹ ਜਿਹੜੀ ਕਣਕ ਅੱਜ ਮੰਡੀਆਂ ਦੇ ਵਿੱਚ ਆ ਰਹੀ ਹੈ, ਇਸ ਨੇ ਗੋਦਾਮਾਂ ਦੇ ਵਿੱਚ ਚਲੇ ਜਾਣਾ ਤੇ ਗੋਦਾਮਾਂ ਦੇ ਵਿੱਚ ਇਹਨੇ ਸੜ ਜਾਣਾ, ਚੂਹੇ ਖਾ ਲੈਣਗੇ, ਹਨੇਰੀ ਖਾ ਲੂਗੀ, ਮੀਂਹ ਖਾ ਲੂਗਾ, ਗੜੇ। ਜੇ ਆਪਾਂ ਇੱਧਰਲੇ ਪਾਸੇ ਭੇਜ ਦਈਏ, ਨਾਲੇ ਤਾਂ ਸਾਡੇ ਕੋਲੇ ਪੈਸਾ ਆਊਗਾ 1000 ਜ਼ਿਆਦਾ, ਨਾਲੇ ਇਹ ਸਾਰੀ ਕਣਕ ਮਨੁੱਖਤਾ ਦੇ ਢਿੱਡ ਦੇ ਵਿੱਚ ਪਊਗੀ। ਅਫਗਾਨਿਸਤਾਨ, ਉਜ਼ਬੇਕਿਸਤਾਨ, ਸੈਂਟਰਲ ਏਸ਼ੀਆ ਦੇ ਵਿੱਚ ਜਿੱਥੇ ਕਮੀ ਹੈ, ਇਹ ਗੋਦਾਮਾਂ 'ਚ ਨਹੀਂ ਜਾਊ, ਇਹ ਲੋਕਾਂ ਦੇ ਰਸੋਈਆਂ ਤੇ ਲੰਗਰਾਂ ਦੇ ਵਿੱਚ ਜਾਊਗੀ। ਇਹਦਾ ਆਟਾ ਬਣੂਗਾ, ਪੇੜੇ ਬਣਨਗੇ, ਰੋਟੀਆਂ ਬਣਨਗੀਆਂ, ਭੁੱਖਿਆਂ ਨੂੰ ਰੋਟੀ ਮਿਲੂਗੀ। ਸਾਡਾ ਮਕਸਦ ਹੈ ਕਿ ਇਸ ਕਣਕ ਨੂੰ ਵੀਰਾਨ ਨਾ ਕਰੀਏ, ਇਸ ਨੂੰ ਸਿੱਟੀਏ ਨਾ। ਪਰ ਗੌਰਮੈਂਟ ਬੀਜੇਪੀ ਆਰਐਸਐਸ ਦੀ ਇਹੋ ਜਿਹੀ ਨਖਿੱਧ ਹੈ, ਇਹਨਾਂ ਦਾ ਵੈਰ ਹੈਗਾ ਮੁਸਲਮਾਨ ਦੇ ਨਾਲ, ਤੇ ਸਾਡਾ ਵੈਰ ਨਾ ਮੁਸਲਮਾਨ ਨਾਲ ਹੈ ਨਾ ਹਿੰਦੂਆਂ 'ਚ ਹੈ। ਅਸੀਂ ਇਹਨਾਂ ਦੇ ਵਿੱਚ ਪੀਸੇ ਗਏ ਹਾਂ। ਤੇ ਜੇ ਅਸੀਂ ਅਲੱਗਾ ਹੋ ਜਾਈਏ, ਪਾਕਿਸਤਾਨ ਤੇ ਖਾਲਿਸਤਾਨ ਇੱਕ ਦੂਸਰੇ ਦੇ ਗੁਆਂਢੀ ਮੁਲਕ ਬਣ ਜਾਣ, ਫਿਰ ਇਹ ਸਾਰਾ ਪਵਾੜਾ ਹੀ ਨਹੀਂ ਪਊਗਾ। ਸਾਨੂੰ ਕਿਉਂ ਗੁਲਾਮ ਬਣਾ ਕੇ ਰੱਖਿਆ ਹੈ? ਜੇ ਸਾਡੀ ਮਾਲੀ ਹਾਲਤ ਨੂੰ ਨਹੀਂ ਦੇਖਣਾ, ਜੇ ਬਾਰਡਰ ਖੁੱਲ੍ਹਦਾ ਹੈ, 70 ਲੱਖ ਬੇਰੁਜ਼ਗਾਰ ਸਾਡੇ ਮੁੰਡੇ ਨੌਕਰੀਆਂ ਤੇ ਲੱਗਦੇ ਆ। ਉਹ ਅੱਜ ਚਿੱਟਾ ਤੇ ਹੋਰ ਨਸ਼ੇ ਵੇਚ ਰਹੇ ਆ। ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਉਹਨਾਂ ਨੂੰ ਸਤਿਕਾਰ ਮਿਲੂਗਾ, ਉਹਨਾਂ ਨੂੰ ਟਰੱਕਾਂ ਦੇ ਉੱਤੇ ਸਫ਼ਰ ਕਰਨਗੇ, ਚੰਗੀਆਂ ਖਾਣਗੇ ਚੀਜ਼ਾਂ, ਤੇ ਮੇਰਾ ਮਾ ਘਰ ਵੀ ਉਹਨਾਂ ਦੇ ਬਣਨਗੇ, ਕੱਚੇ ਘਰ ਨਹੀਂ ਰਹਿਣੇ, ਉਹਨਾਂ ਦੀਆਂ ਭੈਣਾਂ ਦੀਆਂ ਸ਼ਾਦੀਆਂ ਚੰਗੀਆਂ ਹੋ ਜਾਣੀਆਂ, ਸਾਰਾ ਕੁਝ ਚੰਗਾ ਹੋ ਜਾਊਗਾ।
ਮਾਨ ਸਾਹਿਬ, ਬੰਦਰਗਾਹਾਂ ਚੱਲ ਰਹੀਆਂ, ਪਰ ਇਹ ਬਾਰਡਰ ਨਾ ਖੁੱਲ੍ਹਣ ਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਹੁਣ ਬੰਦਰਗਾਹ ਚੱਲਦੀ ਹੈ। ਹੁਣ ਬੰਦਰਗਾਹ ਸਾਡੀ ਹੈਗੀ ਹੈ ਕਰਾਚੀ ਦੀ, ਬੰਬੇ ਦੀ ਤੇ ਜਾਂ ਸੂਰਤ ਦੀ। ਹੁਣ ਇੱਥੋਂ ਸਮਾਨ ਸਾਡਾ ਕਣਕ ਦਾ, ਮਿਸਤਰੀਆਂ ਦਾ ਬਣਿਆ ਮਸ਼ੀਨਰੀ, ਟਰੈਕਟਰ ਪਹਿਲਾਂ ਤਾਂ ਜਾਂਦੇ ਆ ਸੂਰਤ, ਸੂਰਤ ਤੋਂ ਜਾਂਦੇ ਆ ਕਰਾਚੀ, ਕਰਾਚੀ ਤੋਂ ਆ ਕੇ ਫੇਰ ਆ 3 ਮੀਲ ਇੱਥੇ ਬਾਰਡਰ ਹੈ, ਇੱਥੇ ਫੇਰ ਆ ਜਾਂਦੇ। ਬਣਦੇ ਇੱਥੇ ਹੈ, ਪਰ ਗੇੜਾ ਕੱਢ ਕੇ ਏਡਾ ਇੱਥੇ ਪਾਕਿਸਤਾਨ ਚ ਆਉਂਦੇ ਆ, ਜਿਹੜਾ ਸਾਡਾ ਵੱਟ ਨਾਲ ਵੱਟ ਲੱਗਦੀ ਹੈ। ਹੁਣ ਇਹਦਾ ਦੱਸੋ, ਇਹਦਾ ਲੌਜਿਕ, ਇਹਦੀ ਦਲੀਲ ਇਹ ਕੀ ਹੈ? ਇਹ ਤੰਗ ਹੀ ਕਰਨਾ ਨਾ ਕਿਸੇ ਨੂੰ।
ਹੁਣ ਮੋਦੀ ਸਾਹਿਬ ਨੂੰ ਆਪਾਂ ਜੇ ਚੋਰੀ ਚੋਰੀ ਚੁੰਡੀ ਵੱਢੀ ਜਾਈਏ, ਉਹਦਾ ਹੋਣਾ ਤਾਂ ਕੁਛ ਨਹੀਂ ਨਾ, ਪਰ ਉਹਨਾਂ ਨੂੰ ਤਕਲੀਫ ਤਾਂ ਹੋਊਗੀ ਕਿ ਹਾਏ ਕਦੇ ਹੁਣ ਨਾ ਚੁੰਡੀ ਕੋਈ ਵੱਢ ਦੇਵੇ, ਹੁਣ ਨਾ ਚੁੰਡੀ ਵੱਢ ਦੇਵੇ, ਹੈ ਨਾ? ਇਹ ਤਾਂ ਸਤਾਉਣ ਦੀ ਗੱਲ ਹੈ।
ਮਾਨ ਸਾਹਿਬ, ਛੋਟੀ ਚੁੰਡੀ ਅੱਜ ਤੁਸੀਂ ਵੱਢੀ ਆ, ਤੁਸੀਂ ਕੋਸ਼ਿਸ਼ ਕੀਤੀ ਕਿ ਜ਼ੀਰੋ ਲਾਈਨ ਤੇ ਜਾਣ ਦੀ, ਪਰ ਤੁਹਾਨੂੰ ਵੀ ਰੋਕਿਆ ਗਿਆ। ਬਾਰ-ਬਾਰ ਰੋਕਣ ਦੇ ਬਾਵਜੂਦ ਤੁਸੀਂ ਅੱਗੇ ਲੰਘਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ।
ਅਸੀਂ ਲੰਘ ਤਾਂ ਜਾਂਦੇ, ਪਰ ਫਿਰ ਸ਼ਾਇਦ ਇੱਥੇ ਨੁਕਸਾਨ ਇਹਨਾਂ ਦਾ ਵੀ ਹੋ ਜਾਂਦਾ, ਸਾਡਾ ਵੀ ਹੋ ਜਾਂਦਾ। ਤੇ ਨਾਲੇ ਹੁਣ ਮੈਂ 80 ਸਾਲਾਂ ਦਾ ਹੋ ਚੱਲਿਆ ਅਗਲੇ ਮਹੀਨੇ, ਤੇ ਤੁਰ ਤਾਂ ਮੈਂ ਸਕਦਾ, ਟੱਪ ਵੀ ਸਕਦਾ, ਪਰ ਮੈਨੂੰ ਆਪਣੀ ਉਮਰ ਦਾ ਵੀ ਖਿਆਲ ਰੱਖਣਾ ਪਊ। ਹੁਣ ਮੇਰੇ ਸਿਰ ਦੇ ਉੱਤੇ ਲੱਦੀ ਹੋਈ ਸੀ ਕਣਕ ਦੀ ਬੋਰੀ, ਹਾਂ, ਫਿਰ ਹੁਣ ਇਹ ਮੇਰੀ ਅਵਸਥਾ ਤਾਂ ਨਹੀਂ ਹੈ ਨਾ ਕਿ ਮੈਂ ਹੁਣ ਇੰਨੀ ਕੁਛ ਕਰਾਂ। ਤੇ ਸਿੱਖ ਸਾਨੂੰ ਵੋਟ ਨਹੀਂ ਪਾਉਂਦੇ, ਗੱਲ ਇਹ ਆ।
ਮਾਨ ਸਾਹਿਬ, ਵੋਟਾਂ ਤੁਸੀਂ ਗੱਲ ਕੀਤੀ, 2027 ਨੂੰ ਕਿਵੇਂ ਵੇਖਦੇ ਆ? ਕੁਛ ਅਕਾਲੀ ਦਲ ਨਵੇਂ ਵੀ ਆ ਚੁੱਕੇ ਆ, ਅਕਾਲੀ ਦਲ ਬਾਦਲ ਨੂੰ ਸੁਖਬੀਰ ਸਿੰਘ ਬਾਦਲ ਫਿਰ ਪ੍ਰਧਾਨ ਮਿਲ ਚੁੱਕੇ ਆ।
ਮੇਰਾ ਮਤਲਬ ਹੈ ਸਰਦਾਰ ਸੁਖਬੀਰ ਸਿੰਘ ਬਹੁਤ ਅੱਛੇ ਆਦਮੀ ਹੈ, ਖਾਂਦੇ ਪੀਂਦੇ ਹੈ, ਉਹਨਾਂ ਦਾ ਢਿੱਡ ਬਹੁਤ ਮੋਟਾ ਹੋ ਗਿਆ।
ਵੋਟਾਂ ਢਿੱਡ ਨੂੰ ਪੈਂਦੀਆਂ ਜੀ?
ਹੈਂ?
ਵੋਟਾਂ ਢਿੱਡ ਨੂੰ ਪੈਂਦੀਆਂ, ਮੋਟੇ ਢਿੱਡ ਨੂੰ?
ਨਹੀਂ, ਫਿਰ ਜਿੱਤ ਕੇ ਫਿਰ ਖੁਰਾਕ ਜ਼ਿਆਦਾ ਆਉਂਦੀ ਹੈ, ਢਿੱਡ ਬਹੁਤ ਮੋਟਾ ਹੋ ਗਿਆ, ਦਿਮਾਗ ਖਾਲੀ ਹੋਇਆ ਪਿਆ। ਹੁਣ ਇਹੋ ਜਿਹੇ ਬੰਦਾ ਪ੍ਰਧਾਨ ਅਕਾਲੀ ਦਲ ਸਿੱਖਾਂ ਦਾ ਬਣ ਕੇ ਕਰੂਗਾ ਕੀ? ਜਿਹਦਾ ਦਿਮਾਗ ਹੀ ਖਤਮ ਹੋਇਆ ਪਿਆ, ਉਹ ਇੱਥੇ ਆ ਸਕਦਾ, ਇਹੋ ਜਿਹਾ ਮੁਜ਼ਾਹਰਾ ਕਰ ਸਕਦਾ? ਫਿਰ ਉਹ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਹੈ? ਹੈ ਨਾ? ਹੁਣ ਅਸੀਂ ਅਗਲਾ ਮੁਜ਼ਾਹਰਾ ਕਰਨਾ ਹੈ ਹੁਸੈਨੀ ਵਾਲਾ, ਉਸ ਤੋਂ ਬਾਅਦ ਕਰਾਂਗੇ ਸੁਲੇਮਾਨਕੀ। ਤੇ ਹੁਣ ਇਹ ਜਥੇਦਾਰ ਜਿਹੜੇ ਇੱਥੋਂ ਦੇ ਹੈਗੇ ਆ, ਇਹ ਸਾਨੂੰ ਤਰੀਕ ਦੇਣਗੇ ਕਿ ਕਦੋਂ ਕਰੀਏ।
ਮਾਨ ਸਾਹਿਬ, ਇੱਕ ਅਕਾਲੀ ਦਲ ਹੋਰ ਆ ਗਿਆ ਵਾ, ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਇੱਕ ਅਕਾਲੀ ਦਲ ਸ਼ਾਇਦ ਥੋੜੇ ਦਿਨਾਂ ਤੱਕ ਹੋਰ ਪਹੁੰਚੂਗਾ, ਜਿਹੜਾ ਕਿ ਪੰਜ ਮੈਂਬਰੀ ਕਮੇਟੀ ਸ਼ਾਇਦ ਲੈ ਕੇ ਆਊਗੀ। ਵਡਾਲਾ ਸਾਹਿਬ ਨੇ ਵੀ ਥੋੜਾ ਸਪਸ਼ਟ ਕੀਤਾ ਹੋਇਆ। ਉਹਨਾਂ ਅਕਾਲੀ ਦਲਾਂ ਨੂੰ ਚੈਲੰਜ ਮੰਨਦੇ ਹੋ ਤੁਸੀਂ 2027 ਦੇ ਵਿੱਚ ਕੁਝ?
ਦੇਖੋ, ਇੱਕ ਦੀਵਾਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਰਦਾਰ ਬੜੇ ਔਖੇ ਸੀਗੇ ਕਿ ਇਹ ਸਾਡੇ ਨਾਲ ਦਾ ਇਹ ਮਹਾਰਾਜਾ ਕਿਵੇਂ ਬਣ ਗਿਆ। ਇੱਕ ਮਰਾਸੀ ਆਇਆ, ਉਹਨੂੰ ਕਹਿੰਦੇ ਤੈਨੂੰ ਰਾਜ ਭਾਗ ਦੇ ਦਾਂਗੇ ਜੇ ਤੂੰ ਮਹਾਰਾਜੇ ਨੂੰ ਕਾਣਾ ਕਹਿ ਦੇ।
ਉਹ ਕਹਿੰਦਾ ਸੱਤ ਬਚਨ। ਜਦੋਂ ਮਹਾਰਾਜ ਸਾਹਿਬ ਆਏ ਤੇ ਮਰਾਸੀ ਕਹਿੰਦਾ, ਤੇਰੀ ਇੱਕੋ ਅੱਖ ਸੁਲੱਖਣੀ, ਕਰਨ ਸਲਾਮੀਆਂ ਦੋ ਅੱਖੀਆਂ ਵਾਲੇ, ਹਨਾ? ਤੇ ਫੇਰ ਆਪਾਂ ਆਵਾਂਗੇ ਹੀ। ਤੇ ਇਹ ਜਿਹੜੀ ਦੂਜੀਆਂ ਪਾਰਟੀਆਂ ਬਣਦੀਆਂ, ਕੋਈ ਪਾਰਟੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਿਬਾਸ ਪਹਿਨ ਲੈਂਦਾ, ਕੋਈ ਭਿੰਡਰਾਂ ਵਾਲਿਆਂ ਦਾ ਲਿਬਾਸ ਪਹਿਨ ਲੈਂਦਾ। ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਸੀ, "ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ।" ਤੇ ਆਖਰੀ ਸ਼ਬਦ ਭਿੰਡਰਾਂ ਵਾਲਿਆਂ ਦੇ ਸੀ ਕਿ ਜਦੋਂ ਫੌਜ ਦਰਬਾਰ ਸਾਹਿਬ ਚ ਆਈ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਫਿਰ ਮੇਰਾ ਮਤਲਬ ਜਿਹੜੇ ਭਿੰਡਰਾਂ ਵਾਲਿਆਂ ਦੇ ਲਿਬਾਸ ਪਹਿਨਦੇ ਹੈ ਤੇ ਫਿਰ ਪਰਸੋਂ ਆਪਣੀ ਮੀਟਿੰਗ 'ਚ ਕਹਿੰਦੇ ਅਸੀਂ ਤਾਂ ਚੀਫ ਮਿਨਿਸਟਰ ਬਣਨਾ। ਹੁਣ ਅਸੀਂ ਚੀਫ ਮਿਨਿਸਟਰ ਨੂੰ ਕੀ ਕਰਨਾ, ਜਦੋਂ ਸਾਡੀ ਗੱਲ ਹੀ ਨਹੀਂ ਹੁੰਦੀ? ਜਿੰਨਾ ਚਿਰ ਆਪਣੀ ਬਾਦਸ਼ਾਹੀ ਨਹੀਂ ਆਉਂਦੀ, ਭਿੰਡਰਾਂ ਵਾਲਿਆਂ ਦੀ ਵਾਕ ਪੂਰਾ ਨਹੀਂ ਹੁੰਦਾ, ਤੇ ਭਿੰਡਰਾਂ ਵਾਲਿਆਂ ਦਾ ਲਿਬਾਸ ਪਹਿਨ ਕੇ ਤੇ ਫਿਰ ਲੋਕਾਂ ਨੂੰ ਗੁੰਮਰਾਹ ਕਰਕੇ ਇਸ ਤਰ੍ਹਾਂ ਕਰਨਾ, ਮੈਂ ਤਾਂ ਸਮਝਦਾ ਕਿ ਐ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਕੋਈ ਸਿਆਣੇ ਬੰਦਿਆਂ ਦੀ ਰਾਏ ਲੈਣੀ ਚਾਹੀਦੀ ਹੈ ਕਿ ਐ ਕੰਮ ਨਹੀਂ ਚੱਲਦਾ ਹੁੰਦਾ।
ਇੱਕ ਸਮਾਂ ਸੀ ਮਾਨ ਸਾਹਿਬ, ਤੁਸੀਂ ਵੀ ਕਿਹਾ ਸੀ ਅੰਮ੍ਰਿਤਪਾਲ ਸਿੰਘ ਨੂੰ ਕਿ ਆਉਣ ਵਾਲੇ ਸਮੇਂ ਦਾ ਇਹ ਲੀਡਰ ਹੋ ਸਕਦਾ। ਤੁਸੀਂ ਆਪਣੇ ਗਰਾਊਂਡ ਦਿੱਤੀ। ਦੀਪ ਬਾਈ ਦੀ ਗੱਲ ਕਰੀਏ, ਦੀਪ ਨੂੰ ਤੁਸੀਂ ਵੱਡੀ ਜਗ੍ਹਾ ਦਿੱਤੀ ਸੀ ਤੁਸੀਂ ਆਪਣੀ, ਜਿਹਦੇ ਵਿੱਚ ਤੁਹਾਡੀ ਕਿਰਪਾਨ ਫੜ ਕੇ ਤੇ ਉਹਨੇ ਝਾੜੂ ਦੀ ਤੁਲਨਾ ਜਦੋਂ ਕੀਤੀ ਸੀ, ਤੇ ਉਦੋਂ ਬਹੁਤਾਤ ਲੋਕ ਤੁਹਾਡੇ ਨਾਲ ਜੁੜ ਚੁੱਕੇ ਸੀ।
ਹਾਂ, ਫਿਰ ਅੱਜ ਵੀ ਜੁੜੇ ਹੋਏ ਆ। ਅੱਜ ਦੇਖੋ ਕਿੰਨਾ ਫਿਰ ਬਠਿੰਡੇ ਦਮਦਮਾ ਸਾਹਿਬ ਕਿੱਡਾ ਇਕੱਠ ਸੀਗਾ। ਜੁੜੇ ਤਾਂ ਅੱਜ ਵੀ ਹੈ ਤੇ ਜੁੜਨ ਦੀ ਇਹ ਕੋਈ ਗੱਲ ਨਹੀਂ। ਅੱਜ ਤੁਸੀਂ ਦੇਖੋ ਕਿੰਨੀ ਕਿੰਨੀ ਦੂਰੋਂ 2 ਦਿਨਾਂ ਦੇ ਕਹਿਣ ਦੇ ਉੱਤੇ ਏਡਾ ਇਕੱਠ ਹੋ ਗਿਆ।
ਸਰਦਾਰ Simranjit Singh Mann ਸਾਡੇ ਨਾਲ ਸੀ। ਉਹਨਾਂ ਕਿਹਾ ਕਿ ਅੱਜ ਬੇਸ਼ੱਕ ਵਾਹਗੇ ਦੇ ਵਿੱਚ ਖੜੇ ਆ, ਵਾਹਗੇ ਪ੍ਰੋਟੈਸਟ ਕੀਤਾ ਵਾ, ਤੇ ਅਗਲੀ ਸਾਡੀ ਰੂਪਰੇਖਾ ਹੋਊਗੀ, ਇਹ ਬਾਰਡਰ ਖੁਲਵਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬੰਦਰਗਾਹਾਂ ਰਾਹੀਂ ਵਪਾਰ ਹੁੰਦਾ, ਪਰ ਇਹ ਬਾਰਡਰ ਕਿਉਂ ਨਹੀਂ ਖੋਲ੍ਹਦੇ, ਜਿਹਦੇ ਨਾਲ ਸਾਡਾ ਕਿਸਾਨ ਵੀ ਖੁਸ਼ਹਾਲ ਹੋ ਸਕਦਾ, ਸਾਡਾ ਜਵਾਨ ਵੀ ਖੁਸ਼ਹਾਲ ਹੋ ਸਕਦਾ ਤੇ ਖਾਸ ਕਰਕੇ ਜਿਹੜੀ ਟਰਾਂਸਪੋਰਟ ਆ ਤੇ ਵਪਾਰੀ ਵਰਗ ਖੁਸ਼ਹਾਲ ਹੋਊਗਾ।